ਕੁਝ ਦਿਨ ਪਹਿਲਾਂ ਸਤਲੁਜ ਦੇ ਕੰਢੇ ਦੇ ਕੋਲੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ। ਪਹਿਲਾਂ ਇਹ ਮਾਮਲਾ ਜਿਹੜਾ ਲੁੱਟ-ਖੋਹ ਦਾ ਵੀ ਲੱਗਦਾ ਸੀਗਾ, ਪਰ ਬਾਅਦ ਚੋਂ ਇਦਾਂ ਵੀ ਲੱਗਣ ਲੱਗਾ ਵੀ ਜਿੱਦਾਂ ਇਸ ਮੁੰਡੇ ਨੇ ਨਸ਼ਾ ਕੀਤਾ ਹੋਵੇ। ਪੁਲਿਸ ਨੂੰ ਜਦੋਂ ਸ਼ਨਾਖਤ ਨਹੀਂ ਹੋਈ ਤਾਂ ਉਹਨਾਂ ਨੇ ਇਸ ਲਾਸ਼ ਦੀ ਜਿਹੜੀ ਹੈ ਉਹ ਫੋਟੋ ਅਖਬਾਰਾਂ 'ਚ ਦੇ ਦਿੱਤੀ। ਉਸ ਤੋਂ ਬਾਅਦ ਜਦੋਂ ਸਾਰਾ ਮਾਮਲਾ ਖੁੱਲਿਆ ਤਾਂ ਸਾਹਮਣੇ ਇਹ ਆਇਆ ਕਿ ਇਸ ਲੜਕੇ ਦਾ ਨਾਮ ਜਸ਼ਨਪ੍ਰੀਤ ਹੈ, ਅਠਾਈ ਸਾਲ ਦੀ ਉਮਰ ਹੈ ਤੇ ਇਸੇ ਬਾਈ ਫਰਵਰੀ ਵੀਹ ਸੌ ਚੌਵੀ ਨੂੰ ਇਹਨੇ ਵਿਦੇਸ਼ ਚਲੇ ਜਾਣਾ ਸੀ। ਪਰ ਇਹਦੇ ਨਾਲ ਇਹ ਸਭ ਕੁਝ ਹੋਇਆ ਕਿੱਦਾਂ? ਦਰਅਸਲ ਇਹ ਜਿਹੜਾ ਅਠਾਈ ਸਾਲਾ ਜਸ਼ਨਪ੍ਰੀਤ ਆ, ਇਹ ਮਾਛੀਵਾੜਾ ਸਾਹਿਬ ਦੇ ਕੋਲ ਇੱਕ ਪਿੰਡ ਆ ਰੱਤੀਪੁਰ, ਉੱਥੋਂ ਦਾ ਰਹਿਣ ਵਾਲਾ ਤੇ ਉੱਥੋਂ ਕਰੀਬ ਦਸ ਕੁ ਕਿਲੋਮੀਟਰ ਦੇ ਦੂਰ ਤੇ ਸਤਲੁਜ ਦਾ ਕੰਢਾ ਲੱਗਦਾ, ਮਤਲਬ ਕਿ ਸਤਲੁਜ ਦਰਿਆ ਦਾ ਕਿਨਾਰਾ ਲੱਗਦਾ। ਹੁਣ ਇਹ ਜਿਹੜਾ ਜਸ਼ਨਪ੍ਰੀਤ ਸੀਗਾ, ਦਰਅਸਲ ਇਹ ਨਸ਼ੇ ਦਾ ਆਦੀ ਸੀਗਾ। ਇਹ ਕੁਝ ਦਿਨ ਪਹਿਲਾਂ ਜਿਹੜਾ ਵਾ ਇਹ ਡੀ ਐਡਿਕਸ਼ਨ ਸੈਂਟਰ 'ਚ ਵੀ ਰਹਿ ਕੇ ਆਇਆ, ਪਰ ਉੱਥੋਂ ਆਉਣ ਤੋਂ ਤਿੰਨ ਦਿਨ ਬਾਅਦ ਹੀ ਇਹ ਫੇਰ ਨਸ਼ਾ ਕਰਨ ਲੱਗ ਪਿਆ, ਕਿਉਂਕਿ ਇਹਨੇ ਹੁਣ ਬਾਈ ਫਰਵਰੀ ਨੂੰ ਬਾਹਰ ਚਲੇ ਜਾਣਾ ਸੀਗਾ ਤੇ ਇਹਦੇ ਮਾਤਾ-ਪਿਤਾ ਨੇ ਇਹਨੂੰ ਕਿਹਾ ਵੀ ਸਾਡੇ ਤੇਰੇ ਉੱਤੇ ਬਹੁਤ ਪੈਸੇ ਲੱਗੇ ਆ, ਤੂੰ ਥੋੜ੍ਹਾ ਖਿਆਲ ਕਰ, ਹੁਣ ਤੂੰ ਵਿਦੇਸ਼ ਜਾਣਾ ਵਾ, ਉੱਥੇ ਕੰਮ ਧੰਦਾ ਕਰਨਾ, ਜੇ ਤੂੰ ਇਸ ਤਰ੍ਹਾਂ ਹੀ ਨਸ਼ਾ ਕਰਦਾ ਰਿਹਾ ਤਾਂ ਫਿਰ ਤੈਨੂੰ ਵਿਦੇਸ਼ ਭੇਜਣ ਦਾ ਤਾਂ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਤੇਰੇ ਕੋਲ ਕੰਮ ਤਾਂ ਹੋਣਾ ਹੀ ਨਹੀਂ, ਤੈਨੂੰ ਤਾਂ ਤੋੜ ਲੱਗਦੀ ਰਹਿਣੀ ਹੈ, ਤੂੰ ਵਾਪਸ ਆ ਜਾਏਗਾ, ਸਾਡਾ ਲੱਖਾਂ ਰੁਪਈਆ ਲੱਗਾ। ਇਹ ਮੁੰਡਾ ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਕਿ ਠੀਕ ਹੈ, ਮੈਂ ਇੱਕ ਵਾਰ ਫੇਰ ਤੋਂ ਜਿਹੜਾ ਵਾ ਉਹ ਡੀ ਐਡਿਕਸ਼ਨ ਸੈਂਟਰ 'ਚ ਚਲਾ ਜਾਣਾ, ਕੁਝ ਦਿਨ ਫੇਰ ਉੱਥੇ ਲਗਾਉਣਾ ਤੇ ਉਸ ਤੋਂ ਬਾਅਦ ਮੈਂ ਸਿੱਧਾ ਆਪਣੀ ਫਲਾਈਟ ਲੈ ਲਊਂਗਾ। ਇਹ ਮੁੰਡਾ ਜਦੋਂ ਘਰੋਂ ਨਿਕਲਦਾ, ਆਪਣਾ ਸਾਰਾ ਸਮਾਨ ਲੈਂਦਾ, ਇਹਦੇ ਕੋਲ ਬੈਗ ਹੁੰਦਾ, ਉਹਦੇ 'ਚ ਇਹਦੇ ਕੱਪੜੇ ਹੁੰਦੇ ਆ, ਸ਼ਨਾਖਤੀ ਕਾਰਡ ਹੁੰਦਾ। ਪਰ ਇਹ ਜਿਹੜਾ ਰਾੜਾ ਸਾਹਿਬ ਦੇ ਕੋਲ ਇੱਕ ਡੀ ਐਡਿਕਸ਼ਨ ਸੈਂਟਰ ਸੀਗਾ ਜਿੱਥੇ ਇਹਨੇ ਜਾਣਾ ਸੀ, ਜਿੱਥੇ ਆਪਣੇ ਮਾਤਾ-ਪਿਤਾ ਨੂੰ ਕਹਿ ਕੇ ਗਿਆ ਕਿ ਮੈਂ ਉੱਥੇ ਚੱਲਾਂ, ਇਹ ਉੱਥੇ ਪਹੁੰਚਦਾ ਹੀ ਨਹੀਂ ਆ। ਇਹ ਪਹੁੰਚ ਜਾਂਦਾ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ। ਉੱਥੇ ਹੁਣ ਇਹਦੇ ਨਾਲ ਕੀ ਹੁੰਦਾ ਨਹੀਂ ਹੁੰਦਾ ਇਹ ਤਾਂ ਪੁਲਿਸ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ, ਪਰ ਇਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਹਿਲੀ ਨਜ਼ਰ ਦੇ ਵਿੱਚ ਇਹ ਜਿਹੜਾ ਮਾਮਲਾ ਇਹ ਇਦਾਂ ਹੀ ਲੱਗਦਾ ਵੀ ਇਹ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜਾ ਇਹ ਮਰ ਗਿਆ। ਪਰ ਇਹਦੇ ਪਿਤਾ ਰਣਜੋਤ ਸਿੰਘ ਦੱਸਦੇ ਆ, ਕਿਉਂਕਿ ਕਹਿੰਦੇ ਜਦੋਂ ਇਹ ਡੀ ਐਡਿਕਸ਼ਨ ਸੈਂਟਰ 'ਚ ਗਿਆ ਤਾਂ ਜਿਨ੍ਹਾਂ ਕੋਲੋਂ ਇਹ ਨਸ਼ਾ ਖਰੀਦਦਾ ਸੀਗਾ ਉਹ ਬਹੁਤ ਖਫਾ ਸੀ ਕਿ ਇਹ ਨਸ਼ਾ ਛੱਡਣ ਚਲਾ ਗਿਆ, ਇਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਚਲਾ ਗਿਆ, ਸਾਡਾ ਨੁਕਸਾਨ ਹੋ ਜਾਏਗਾ। ਹੁਣ ਜਿਹੜੇ ਇਹਦੇ ਪਿਤਾ ਰਣਜੋਤ ਸਿੰਘ ਹੈ ਉਹ ਪੁਲਿਸ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਲੋਕਾਂ ਤੋਂ ਤਫਤੀਸ਼ ਕੀਤੀ ਜਾਵੇ ਜਿਨ੍ਹਾਂ ਕੋਲੋਂ ਇਹ ਨਸ਼ਾ ਖਰੀਦਦਾ ਸੀ, ਕਿਉਂਕਿ ਸਾਨੂੰ ਇਹ ਮਾਮਲਾ ਸ਼ੱਕੀ ਲੱਗਦਾ, ਸਾਨੂੰ ਇਦਾਂ ਲੱਗਦਾ ਵੀ ਜਸ਼ਨਪ੍ਰੀਤ ਨੇ ਕੁਝ ਚਿਰ ਬਾਅਦ ਜਿਹੜਾ ਉਹ ਵਿਦੇਸ਼ 'ਚ ਚਲੇ ਜਾਣਾ ਸੀ, ਹੋ ਸਕਦਾ ਜਿਨ੍ਹਾਂ ਕੋਲੋਂ ਇਹ ਨਸ਼ਾ ਖਰੀਦਦਾ ਸੀ ਉਹਨਾਂ ਨੇ ਇਸ ਮੁੰਡੇ ਦਾ ਜਿਹੜਾ ਉਹ ਕਤਲ ਕਰ ਦਿੱਤਾ ਹੋਵੇ, ਕਿਉਂਕਿ ਬਾਡੀ ਜਿਹੜੀ ਹੈ ਇਹ ਪਛਾਣ ਦੇ ਵਿੱਚ ਨਹੀਂ ਆ ਰਹੀ ਸੀ। ਬਹੁਤ ਮੁਸ਼ਕਲ ਜਿਹੜੀ ਹੈ ਹੋਈ ਇਹਦੀ ਸ਼ਨਾਖਤ ਕਰਨ ਦੇ ਵਿੱਚ। ਆਲੇ ਦੁਆਲੇ ਦੇ ਵਿੱਚ ਜਿਹੜੇ ਉਹ ਇਸ਼ਤਿਹਾਰ ਵੀ ਲਗਾਏ ਗਏ, ਅਖਬਾਰ 'ਚ ਵੀ ਫੋਟੋ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਪਤਾ ਲੱਗਾ ਕਿ ਇਹ ਜਿਹੜਾ ਮੁੰਡਾ ਜਸ਼ਨਪ੍ਰੀਤ ਆ, ਪਿੰਡ ਰੱਤੀਪੁਰ ਮਾਛੀਵਾੜਾ ਸਾਹਿਬ ਦੇ ਕੋਲ ਆ। ਹੁਣ ਇੱਕ ਪਾਸੇ ਪੁਲਿਸ ਜਿਹੜੀ ਆ ਉਹ ਇਹ ਕਹਿ ਰਹੀ ਹੈ ਕਿ ਇਹ ਨਸ਼ੇ ਦੀ ਓਵਰਡੋਜ਼ ਦਾ ਮਾਮਲਾ, ਔਰ ਦੂਜੇ ਪਾਸੇ ਪਰਿਵਾਰ ਜਿਹੜਾ ਉਹ ਇਹ ਗੱਲ ਕਹਿ ਰਿਹਾ ਕਿ ਘਰੋਂ ਤਾਂ ਇਹ ਚੰਗਾ ਭਲਾ ਗਿਆ, ਆਪਣੇ ਕੱਪੜੇ ਲੈ ਕੇ ਗਿਆ, ਆਪਣਾ ਸ਼ਨਾਖਤੀ ਕਾਰਡ ਲੈ ਕੇ ਗਿਆ ਕਿ ਮੈਂ ਇੱਕ ਵਾਰ ਫੇਰ ਤੋਂ ਉਸ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾ ਕੇ ਭਰਤੀ ਹੋਣ ਲੱਗਾ ਔਰ ਜਦੋਂ ਮੇਰੀ ਫਲਾਈਟ ਆਏ, ਇਹਦੀ ਫਲਾਈਟ ਜਿਹੜੀ ਹੈ ਬਾਈ ਫਰਵਰੀ ਦੀ ਦੱਸ ਰਹੇ ਆ, ਉਹ ਤੋਂ ਕਹਿੰਦਾ ਇੱਕ ਦੋ ਦਿਨ ਪਹਿਲਾਂ ਮੈਨੂੰ ਤੁਸੀਂ ਲੈ ਜਿਓ ਤੇ ਮੈਂ ਸਿੱਧਾ ਫਲਾਈਟ ਦੇ ਵਿੱਚ ਹੀ ਬੈਠੂੰਗਾ ਤੇ ਆਪਣੀ ਮੰਜ਼ਿਲ ਵੱਲ ਨੂੰ ਜਿਹੜਾ ਉਹ ਪਹੁੰਚੂੰਗਾ, ਉਹਨੂੰ ਸਰ ਕਰੂੰਗਾ। ਪਰ ਇਸ ਦੌਰਾਨ ਹੁਣ ਇਹਦੇ ਨਾਲ ਕੀ ਹੁੰਦਾ, ਇਹਨੂੰ ਅਜਿਹੀ ਕਿਹੜੀ ਤੋੜ ਲੱਗੀ ਵੀ ਇਹਨੇ ਨਸ਼ਾ ਜਦੋਂ ਖਰੀਦਿਆ ਓਵਰਡੋਜ਼ ਹੋ ਗਿਆ, ਜਾਂ ਜੋ ਇਹਦੇ ਮਾਤਾ ਪਿਤਾ ਕਹਿ ਰਹੇ ਆ, ਜੋ ਇਹਦੇ ਪਿਤਾ ਰਣਜੋਤ ਸਿੰਘ ਜਿਹੜੇ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਨੇ, ਕਿਸਾਨ ਹੈ ਮੁੰਡਾ, ਉਹ ਉਹਨਾਂ ਦਾ ਇਹੀ ਕਹਿਣਾ ਕਿ ਸਾਡੇ ਮੁੰਡੇ ਦਾ ਜਿਹੜਾ ਮਰਡਰ ਕਰ ਦਿੱਤਾ ਗਿਆ, ਉਹਦਾ ਸਪਸ਼ਟ ਕਾਰਨ ਉਹ ਇਹੀ ਦੱਸਦੇ ਆ ਕਿਉਂਕਿ ਉਹ ਲੋਕ ਇਹ ਤੋਂ ਖਫਾ ਸੀਗੇ ਜਿਨ੍ਹਾਂ ਕੋਲੋਂ ਇਹ ਨਸ਼ਾ ਖਰੀਦਦਾ ਹੁੰਦਾ ਸੀਗਾ। ਫਿਰ ਇਹ ਕੁਝ ਮਹੀਨੇ ਜਿਹੜੇ ਆ ਇਹ ਡੀ ਐਡਿਕਸ਼ਨ ਸੈਂਟਰ 'ਚ ਵੀ ਰਿਹਾ। ਇਸ ਦੌਰਾਨ ਕਹਿੰਦੇ ਵੀ ਉਹ ਲੋਕ ਇਹਦਾ ਪਿੱਛਾ ਕਰਦੇ ਰਹੇ, ਕਈਆਂ ਨੂੰ ਉਹ ਪੁੱਛਦੇ ਰਹੇ ਵੀ ਜਸ਼ਨਪ੍ਰੀਤ ਕਿੱਥੇ ਆ, ਔਰ ਜਿੱਦਾਂ ਹੀ ਬਾਹਰ ਆਇਆ ਤਿੰਨ ਦਿਨ ਬਾਅਦ ਜਦੋਂ ਇਹਨੇ ਨਸ਼ਾ ਕੀਤਾ, ਅਸੀਂ ਇਹਨੂੰ ਝਿੜਕਿਆ ਤਾਂ ਇਹਨੇ ਇਹ ਇਰਾਦਾ ਕੀਤਾ ਕਿ ਇੱਕ ਵਾਰੀ ਫੇਰ D
Subscribe to One India channel and never miss an update.